ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਯਾਦ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਪਹੁੰਚੇਗਾ। ਉਹਨਾਂ ਦੀ ਯਾਦ ਦੇ ਵਿੱਚ ਹਰੇਕ ਸਾਲਾਨਾ ਹਰ ਸਾਲ ਦੀ ਤਰ੍ਹਾਂ ਕੁਰਾਲੀ ਸਮੂਹ ਸੰਗਤ ਵੱਲੋਂ, ਵਾਰਡ ਨੰਬਰ 17 1 ਅਤੇ ਸਮੂਹ ਇਲਾਕੇ ਦੀ ਸੰਗਤ ਵੱਲੋਂ, ਸਾਧ ਸੰਗਤ ਕੁਰਾਲੀ ਦੀ ਵੱਲੋਂ ਹਰ ਸਾਲ ਦੀ ਤਰ੍ਹਾਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਅਤੇ ਹੋਰ ਪ੍ਰਸ਼ਾਦਾ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੇ ਤਰਸ ਦੇ ਨਾਲ ਅੰਮ੍ਰਿਤ ਵੇਲੇ ਤੋਂ ਸੰਗਤਾਂ ਕੱਲ੍ਹ ਰੋਜ਼ ਤੋਂ ਸੰਗਤਾਂ ਤਿਆਰ ਸੇਵਾ ਕਰ ਰਹੀਆਂ।
ਇਹ ਸਾਰੀਆਂ ਯਾਦਾਂ ਉਹਨਾਂ ਦੀ ਸ਼ਹਾਦਤ ਨਾਲ ਜੁੜੀਆਂ ਹੋਈਆਂ।
ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਮੈਂ ਭੁਪਿੰਦਰ ਸਿੰਘ ਭਾਗੂ ਮਾਝਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਰੋਪੜ ਰੋਡ ਕੁਰਾਲੀ ਵਿਖੇ, ਜਿੱਥੇ ਮਨੁੱਖੀ ਅਧਿਕਾਰਾਂ ਦੇ ਰਾਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵਾਂ ਜੋ ਨਗਰ ਕੀਰਤਨ ਹੈ, ਹੁਣੇ ਹੁਣੇ ਇਸ ਰੋਡ ਤੇ, ਜਾਣੀ ਕਿ ਇਸ ਮਾਰਗ ਤੇ ਪਹੁੰਚ ਰਿਹਾ ਹੈ, ਜੋ ਕਿ ਅਨੰਦਪੁਰ ਸਾਹਿਬ ਸੰਪੰਨ ਹੋਣਾ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਸਤਿਨਾਮ ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ ਸਤਿਨਾਮ ਵਾਹਿਗੁਰੂ। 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 ਵਾਹਿਗੁਰੂ ਸਤਿਨਾਮ।
ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਪੋਤਿਆਂ ਦਾ ਜੋੜਾ ਨੀਹਾਂ ਵਿੱਚ ਖਲੋ ਗਿਆ। ਪੋਤਿਆਂ ਦਾ ਜੋੜਾ ਨੀਹਾਂ ਵਿੱਚ ਖਲੋ ਗਿਆ। ਵੱਡੇ ਨਾਲੋਂ ਛੋਟਾ ਪਹਿਲਾਂ ਓਹਲੇ ਹੋ ਗਿਆ। ਡਿੱਗੀ ਸੀ ਦੀਵਾਰ ਦੋਨੋਂ ਥੱਲੇ ਆ ਗਏ। ਡਿੱਗੀ ਸੀ ਦੀਵਾਰ ਦੋਨੋਂ ਥੱਲੇ ਆ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਦਾਦੀ ਤੇਰੇ ਪੋਤਰੇ ਸ਼ਹੀਦੀ ਪਾ ਗਏ। ਦਾਦੀ ਤੇਰੇ ਪੋਤਰੇ ਸ਼ਹੀਦੀ ਪਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਵਾਰ ਵਾਰ ਡਿੱਗੀ ਸੀ ਦੀਵਾਰ ਜ਼ੋਰ ਦੀ। ਵਾਰ ਵਾਰ ਡਿੱਗੀ ਸੀ ਦੀਵਾਰ ਜ਼ੋਰ ਦੀ। ਜ਼ਾਲਮਾਂ ਦੇ ਅੱਗੇ ਨੀਵੇਂ ਹੱਥ ਜੋੜਦੀ। ਜ਼ਾਲਮਾਂ ਦੇ ਅੱਗੇ ਨੀਵੇਂ ਹੱਥ ਜੋੜਦੀ। ਜ਼ਾਲਮਾਂ ਦੇ ਅੱਗੇ ਨੀਵੇਂ ਹੱਥ ਜੋੜਦੀ। ਹੱਸਦੇ ਸੀ ਲਾਲ ਮੌਤ ਨੂੰ ਰੁਲਾ ਗਏ। ਹੱਸਦੇ ਸੀ ਲਾਲ ਮੌਤ ਨੂੰ ਰੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਮੱਕੀ ਦੇ ਪ੍ਰਸ਼ਾਦਿਆਂ ਦੀ ਸੇਵਾ ਲੋਕਲ ਸਾਧ ਸੰਗਤ ਵੱਲੋਂ ਕੀਤੀ ਜਾ ਰਹੀ ਹੈ। ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ। ਹੁਣੇ ਹੁਣੇ ਚੰਦ ਮਿੰਟਾਂ ਦੇ ਵਿੱਚ ਦਿੱਲੀ ਤੋਂ ਚੱਲ ਕੇ ਨਗਰ ਕੀਰਤਨ ਪਹੁੰਚਣ ਵਾਲਾ ਹੈ ਔਰ ਸੰਗਤਾਂ ਦੀ ਸੇਵਾ ਵਾਸਤੇ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਲਗਾਤਾਰ ਨਿਰੰਤਰ ਜੋ ਸਾਧ ਸੰਗਤ ਹੈ, ਖਾਸ ਕਰਕੇ ਕੁਰਾਲੀ ਦੇ ਨਾਲ ਅਧਰੇੜਾ ਪਿੰਡ ਤੇ ਵਾਰਡ ਨੰਬਰ 1 ਤੇ ਹੋਰ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਇਸ ਸੇਵਾ ਦੇ ਵਿੱਚ ਤਤਪਰ ਨੇ। ਸੋ ਹੋਰ ਵੀ ਤਸਵੀਰਾਂ ਦਿਖਾਵਾਂਗੇ, ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਸੋ ਥੋੜ੍ਹੀ ਦੇਰ ਤੱਕ ਅਸੀਂ ਬਾਕੀ ਵੀ ਤਸਵੀਰਾਂ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ।
ਧਾਰਨੇ ਜਿਨ੍ਹਾਂ ਨੂੰ ਭੁਜੰਗੀਆਂ ਦੀਆਂ ਦਾਤਾਂ ਦੀ ਲੋੜ, ਉਹਨਾਂ ਨੂੰ ਗੁਰੂ ਭੁਜੰਗੀ ਦੇਵੇਗਾ। ਜਿਨ੍ਹਾਂ ਨੂੰ ਨੌਕਰੀਆਂ ਦੀ ਲੋੜ, ਉਹਨਾਂ ਨੂੰ ਮਹਾਰਾਜ ਨੌਕਰੀਆਂ ਦੇਣਗੇ। ਜਿਨ੍ਹਾਂ ਨੂੰ ਗੁਰਮੁਖੋ ਗੁਰਬਾਣੀ ਪੜ੍ਹਨ ਦੀ ਸ਼ਰਧਾ, ਉਹਨਾਂ ਨੂੰ ਮਹਾਰਾਜ ਗੁਰੂ ਦੀ ਬਾਣੀ ਝੋਲੀ 'ਚ ਪਾ ਦੇਣਗੇ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਖੰਡੇ, ਜਿਨ੍ਹਾਂ ਨੇ ਸੱਤ ਪਾਤਸ਼ਾਹੀਆਂ ਦਾ ਰਾਜ ਅਤੇ ਗੁਰਮੁਖੋ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨੇ ਅਤੇ ਗੁਰਮੁਖੋ ਸ਼ਾਹਜਹਾਨ ਵਰਗੇ ਬਾਦਸ਼ਾਹ, ਔਰੰਗਜ਼ੇਬ ਵਰਗੇ ਬਾਦਸ਼ਾਹ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।
ਜਿੱਥੇ ਸਿੱਖ ਸੰਗਤਾਂ ਨੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਹੈ, ਉੱਥੇ ਸੰਗਤਾਂ ਵਾਸਤੇ ਦੁੱਧ, ਲੱਸੀ, ਸਾਗ, ਮੱਕੀ ਦੀ ਰੋਟੀ ਦਾ ਲੰਗਰ ਵੀ ਅਟੁੱਟ ਵਰਤ ਰਿਹਾ। ਸੋ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ, ਕਿਉਂਕਿ ਸੰਗਤਾਂ ਦੇ ਵਿੱਚ ਵੱਡੇ ਪੱਧਰ ਤੇ ਉਤਸ਼ਾਹ ਹੈ। ਵੱਡੇ ਪੱਧਰ ਤੇ ਸੰਗਤਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸੋ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ
ਮੇਰੇ ਤੇਰਾ ਬੇਟੇ।
ਦੇ ਵਿੱਚ ਸਿੱਖ ਸੰਗਤਾਂ ਗੁਰੂ ਸਾਹਿਬ ਦੇ ਨਤਮਸਤਕ ਹੋ ਰਹੀਆਂ ਨੇ। ਨਗਰ ਅਧਰੇੜਾ ਕੁਰਾਲੀ ਦੀ ਸਾਧ ਸੰਗਤ ਵੱਲੋਂ ਵੱਡੀ ਪੱਧਰ ਤੇ ਜੋ ਸੰਗਤਾਂ ਏ, ਉਹ ਗੁਰੂ ਸਾਹਿਬ ਦੇ ਨਤਮਸਤਕ ਹੋ ਰਹੀਆਂ ਨੇ। ਨਗਰ ਕੀਰਤਨ ਦਿੱਲੀ ਤੋਂ ਚੱਲ ਕੇ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਣੇ ਨੇ। ਸੋ ਆਹ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ Shivalik TV Channel ਤੋਂ ਦਿਖਾ ਰਹੇ ਹਾਂ। ਵੱਡੀ ਪੱਧਰ ਦੇ ਵਿੱਚ ਸਿੱਖ ਸੰਗਤ ਹੈ ਜਿਹੜੀ, ਉਹ ਨਤਮਸਤਕ ਹੋ ਰਹੀ ਹੈ। ਸੋ ਆਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ।
ਆਰਾਮ ਨਾਲ ਟੇਕ ਲਓ, ਕੋਈ ਨਾ, ਖੜੂੰਗੀ ਗੱਡੀ।
ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਗੁਰੂ ਸਾਹਿਬ ਦੇ ਨਤਮਸਤਕ ਹੋ ਰਹੀਆਂ ਨੇ ਸੰਗਤਾਂ। ਕੁਰਾਲੀ ਦੀ ਸਾਧ ਸੰਗਤ ਵੱਲੋਂ, ਅਧਰੇੜੇ ਦੀ ਸਾਧ ਸੰਗਤ ਵੱਲੋਂ ਵੱਡੇ ਪੱਧਰ ਤੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ। ਸੋ ਇਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ। ਕੀ ਸਾਧ ਸੰਗਤ ਹੈ, ਉੱਥੇ ਝੰਡਾ ਸਾਹਿਬ ਦੀ ਸਾਧ ਸੰਗਤ ਵੀ ਬਿਲਕੁਲ ਕੀਰਤਨੀ ਜਥਾ ਝੰਡਾ ਸਾਹਿਬ ਦਾ, ਉਹ ਵੀ ਨਾਲ ਸੁਸ਼ੋਭਿਤ ਹੈ। ਸੋ ਗੁਰੂ ਸਾਹਿਬ ਦੀ ਜੋ ਤਸਵੀਰ ਹੈ, ਉਹ ਸੁਸ਼ੋਭਿਤ ਹੈ। ਜੀ ਕੀ ਫਤਿਹ।
350 ਸਾਲਾ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦਿਆਂ, ਜੋ ਕਿ ਚੰਦ ਮਿੰਟਾਂ ਦੇ ਵਿੱਚ ਜੋ ਦਿੱਲੀ ਤੋਂ ਚੱਲ ਕੇ ਨਗਰ ਕੀਰਤਨ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਣਾ ਹੈ, ਸੋ ਉਸ ਨੂੰ ਮੁੱਖ ਰੱਖਦਿਆਂ ਕੁਰਾਲੀ ਦੀ ਸਾਧ ਸੰਗਤ, ਨਗਰ ਅਧਰੇੜਾ ਦੀ ਸਾਧ ਸੰਗਤ, ਹੋਰ ਇਲਾਕੇ ਦੀ ਸਾਧ ਸੰਗਤ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ। ਸੋ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਦਾ ਲੰਗਰ ਅਤੁੱਟ ਵਰਤੇਗਾ। ਸੋ ਮੇਰੇ ਨਾਲ ਨਿਹੰਗ ਸਿੰਘ ਫੌਜਾਂ ਵੀ ਨੇ, ਹੋਰ ਵੀ ਪ੍ਰਬੰਧਕ ਨੇ, ਗੱਲਬਾਤ ਕਰਾਂਗੇ ਪ੍ਰਬੰਧਕਾਂ ਦੇ ਨਾਲ। ਸੋ ਬਾਬਾ ਗੋਲਡੀ, ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਆਪਾਂ ਪਿਛਲੇ ਦਿਨਾਂ ਤੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਤਾਬਦੀ ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਆਈ ਆ, ਆਪਾਂ ਭਾਗਾਂ ਵਾਲੇ ਆ, 350 ਸਾਲਾ ਪੂਰੇ ਜਗਤ ਭਰ ਦੇ ਵਿੱਚ ਮਨਾਈ ਜਾ ਰਹੀ ਆ, 200 ਕੰਟਰੀਆਂ ਦੇ ਵਿੱਚ ਵੀ ਮਨਾਈ ਜਾ ਰਹੀ ਹੈ। ਤੇ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪੂਰੀ ਲਾਈਟਿੰਗ ਤੇ ਬਹੁਤ ਵੱਡੇ ਵੱਡੇ ਪੱਧਰ ਤੇ ਸਰਕਾਰ ਵੱਲੋਂ ਵੀ ਅਤੇ ਹੋਰ ਜਥੇਬੰਦੀਆਂ ਵੱਲੋਂ, ਸਾਰੀਆਂ ਧਾਰਮਿਕ ਸੰਸਥਾਵਾਂ ਵੱਲੋਂ ਤੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵੱਡੇ ਪੱਧਰ ਤੇ ਮਹਾਰਾਜ ਦੇ ਪੂਰੇ ਜਾਹੋ ਜਲਾਲ ਦੇ ਨਾਲ ਧਰਤੀ ਨੂੰ ਸਜਾਇਆ ਗਿਆ। ਅਨੇਕਾਂ ਪ੍ਰਕਾਰ ਦੀਆਂ ਉੱਥੇ ਸਜਾਵਟਾਂ ਹੋਈਆਂ, ਬਹੁਤ ਲਾਈਟਿੰਗ ਸ਼ੋਅ ਹੋ ਰਹੇ ਆ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ ਨੂੰ ਉੱਥੇ ਪ੍ਰਦਰਸ਼ਿਤ ਕੀਤਾ ਜਾ ਰਿਹਾ ਹੈ। ਤੇ ਅੱਜ ਚਾਂਦਨੀ ਚੌਂਕ ਤੋਂ, ਦਿੱਲੀ ਤੋਂ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਯਾਦ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਪਹੁੰਚੇਗਾ। ਉਹਨਾਂ ਦੀ ਯਾਦ ਦੇ ਵਿੱਚ ਹਰੇਕ ਸਾਲਾਨਾ ਹਰ ਸਾਲ ਦੀ ਤਰ੍ਹਾਂ ਕੁਰਾਲੀ ਸਮੂਹ ਸੰਗਤ ਵੱਲੋਂ, ਵਾਰਡ ਨੰਬਰ 17 1 ਅਤੇ ਸਮੂਹ ਇਲਾਕੇ ਦੀ ਸੰਗਤ ਵੱਲੋਂ, ਸਾਧ ਸੰਗਤ ਕੁਰਾਲੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਅਤੇ ਹੋਰ ਪ੍ਰਸ਼ਾਦਾ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੇ ਤਰਸ ਦੇ ਨਾਲ ਅੰਮ੍ਰਿਤ ਵੇਲੇ ਤੋਂ ਸੰਗਤਾਂ ਕੱਲ੍ਹ ਰੋਜ਼ ਤੋਂ ਸੰਗਤਾਂ ਤਿਆਰ ਸੇਵਾ ਕਰ ਰਹੀਆਂ। ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸੇਵਾ ਸਿਮਰਨ ਨਾਮ ਬਾਣੀ ਬਖਸ਼ਣ, ਬਖਸ਼ਿਸ਼ ਕਰਨ ਮਹਾਰਾਜ, ਕਿਰਪਾ ਕਰਨ ਸਾਡੇ ਗਰੀਬਾਂ ਨੂੰ, ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਣ, ਨਾਮ ਦੀ ਦਾਤ ਬਖਸ਼ੇ। ਸਾਨੂੰ ਈਰਖਾ ਨਫ਼ਰਤ ਦਵੈਸ਼ ਤੋਂ ਉੱਪਰ ਉੱਠਣਾ ਚਾਹੀਦਾ, ਪ੍ਰੇਮ ਭਾਵਨਾ ਦੇ ਨਾਲ, ਭਾਵ ਦੇ ਨਾਲ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਸਾਡੇ ਗੁਰੂ ਬਾਹੋ ਬਾਹੋ ਬਾਣੀ ਨਿਰੰਕਾਰ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਿਮਾ ਕਹੀ ਨਹੀਂ ਜਾ ਸਕਦੀ। ਤੁਮਰੀ ਮਹਿਮਾ ਵਰ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਉਹਦੀ ਅਕਾਲ ਪੁਰਖ ਪਰਮੇਸ਼ਰ ਦੀ ਸਾਨੂੰ ਤਾਂ ਬੜੀ ਨਿਮਰਤਾ ਦੇ ਨਾਲ, ਅਸੀਂ ਭਾਗਾਂ ਵਾਲੇ ਆਂ, ਬੜੇ ਬੈਰਾਗ ਦੇ ਵਿੱਚ ਸੇਵਾ ਕਰਨੀ ਚਾਹੀਦੀ ਹੈ, ਨਿਮਰਤਾ ਦੇ ਵਿੱਚ ਸੇਵਾ ਕਰਨੀ ਚਾਹੀਦੀ ਹੈ। ਸਮੂਹ ਸਾਧੂ ਸੰਤਾਂ ਮਹਾਂਪੁਰਸ਼ਾਂ ਦੀਆਂ ਅਸੀਸਾਂ ਨਾਲ ਸੰਗਤਾਂ ਇਹ ਸੇਵਾ ਕਰ ਰਹੀਆਂ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ ਤੇ ਮਹਾਰਾਜ ਕਿਰਪਾ ਕਰਨ, ਸਾਨੂੰ ਆਪਣਾ ਸਾਡੇ ਜੀਵਨ ਨੂੰ ਸਫਲਾ ਕਰੇ ਮਹਾਰਾਜ। ਸਾਨੂੰ ਜੋ ਮਨੁੱਖਾ ਜਨਮ ਮਿਲਿਆ, ਇਹਦੇ ਵਿੱਚ ਸਾਨੂੰ ਮਹਾਰਾਜ ਗੁਰਮਤਿ ਦੇ ਰਾਹ ਤੇ ਤੁਰਨ ਦੀ ਬਲ ਬਖਸ਼ਣ, ਮਿਹਰਾਂ ਕਰਨ, ਕਿਰਪਾ ਕਰਨ। ਤੇ ਸਾਰਿਆਂ ਨੂੰ ਬੇਨਤੀ ਹੈ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਕਿ ਅਸੀਂ ਗੁਰੂ ਤੇ ਬਿਨਾਂ ਨਿਗੂਰੇ ਨਾ ਰਹਿ ਜਾਈਏ, ਨਿਗੂਰੇ ਕਾ ਨਾਉ ਬੁਰਾ। ਸਾਰੇ ਵੀਰ ਅੰਮ੍ਰਿਤ ਛਕਣ, ਸੰਗਤਾਂ ਨੂੰ ਬੇਨਤੀ ਹੈ। 350 ਸਾਲਾ ਸ਼ਤਾਬਦੀ ਨੂੰ ਇਹੀ ਸ਼ਤਾਬਦੀਆਂ ਮਨਾਈਆਂ ਮਹਾਰਾਜ ਕਿਰਪਾ ਕਾਮਯਾਬ ਹੋਣਗੀਆਂ, ਮਹਾਰਾਜ ਕਿਰਪਾ ਉਹਨਾਂ ਦੀ ਖੁਸ਼ੀ ਮਿਲੂਗੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਅੰਮ੍ਰਿਤ ਛਕੂਗੇ। ਤੇ ਨਿਮਰਤਾ ਦੇ ਨਾਲ ਅਸੀਂ ਖਾਲਸੇ ਪੰਥ ਵਿੱਚ ਸੇਵਾ ਕਰੀਏ, ਗੁਰੂ ਸਾਹਿਬ ਤਰਸ ਕਰਕੇ ਸੇਵਾ ਕਰਨ, ਨਿਮਰਤਾ ਦੇ ਨਾਲ ਸੇਵਾ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸੋ ਜਸਪਾਲ ਸਿੰਘ ਜੀ, ਜੋ ਅੱਜ ਨਗਰ ਕੀਰਤਨ ਗੁਰੂ ਸਾਹਿਬ ਦਾ ਦਿੱਲੀ ਤੋਂ ਆ ਰਿਹਾ ਹੈ ਔਰ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਣਾ ਹੈ, ਦੁਨੀਆ ਦੇ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ ਜਿੱਥੇ ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਦਾ ਸ਼ਹਾਦਤਾਂ ਦੇ ਕੇ ਪਹਿਰਾ ਦਿੱਤਾ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਉਹਨਾਂ ਦਾ 350ਵਾਂ ਸ਼ਹੀਦੀ ਦਿਹਾੜਾ ਮਨਾ ਰਹੇ। ਨਾਲ ਭਾਈ ਮਤੀ ਦਾਸ ਜੀ, ਭਾਈ ਦਿਆਲਾ
ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ।
ਫਿਰ ਇਹ ਸਾਰੀਆਂ ਯਾਦਾਂ ਉਹਨਾਂ ਦੀ ਸ਼ਹਾਦਤ ਨਾਲ ਜੁੜੀਆਂ ਹੋਈਆਂ। ਜੇਕਰ ਗੁਰੂ ਤੇਗ ਬਹਾਦਰ ਸਾਹਿਬ ਜੀ ਇਤਨੀ ਵੱਡੀ ਕੁਰਬਾਨੀ ਨਾ ਕਰਦੇ, ਅੱਜ ਦੇਸ਼ ਦੀ, ਜਗਤ ਦੀ ਰੂਪ ਰੇਖਾ ਹੀ ਕੁਝ ਹੋਰ ਹੋਣੀ ਸੀ। ਆਪਾਂ ਦੇਖੋ, ਦੇਖ ਰਹੇ ਹਾਂ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਸਿੱਖ ਆ, ਕੋਈ ਈਸਾਈ ਆ, ਕੋਈ ਬ੍ਰਾਹਮਣ ਆ, ਕੋਈ ਖੱਤਰੀ ਆ, ਕੋਈ ਸ਼ੂਦਰ ਆ, ਕੋਈ ਵੈਸ ਆ, ਕਿਤਨੇ ਰੰਗ ਦੇਖ ਰਹੇ ਹਾਂ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹਾਦਤ ਨਾ ਦਿੰਦੇ, ਇੱਕੋ ਰੰਗ ਹੋਣਾ ਸੀ, ਕੇਵਲ ਮੁਸਲਮਾਨ ਹੀ ਮੁਸਲਮਾਨ। ਆਪਾਂ ਅੱਜ ਦੇਖ ਰਹੇ ਹਾਂ ਕਿਤਨੇ ਮੰਦਰ, ਕਿਤੇ ਸ਼ਿਵ ਜੀ ਦਾ ਮੰਦਰ ਹੈ, ਕਿਤੇ ਬ੍ਰਹਮਾ ਦਾ ਮੰਦਰ ਹੈ, ਕਿਤੇ ਵਿਸ਼ਨੂੰ ਦਾ ਮੰਦਰ ਹੈ, ਕਿਤੇ ਨੈਣਾ ਦੇਵੀ ਦਾ ਮੰਦਰ ਹੈ। ਕਿਤਨੇ ਮੰਦਰ ਹਨ, ਕਿਤਨੇ ਚਰਚ ਹਨ, ਕਿਤਨੇ ਧਾਰਮਿਕ ਸਥਾਨ ਹਨ। ਇਹ ਨਹੀਂ ਸੀ ਹੋਣੇ, ਕੇਵਲ ਇੱਕੋ ਇੱਕ ਮਸੀਤਾਂ ਹੀ ਦੇਖਣ ਵਿੱਚ ਆਉਣੀਆਂ ਸਨ। ਇਹ ਜੋ ਵੱਖ-ਵੱਖ ਆਪਾਂ ਦੇਖ ਰਹੇ ਹਾਂ, ਇਹ ਸਭ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਕਰਕੇ। ਵੱਖ-ਵੱਖ ਮੰਦਰਾਂ ਦੇ ਵਿੱਚ ਕਿਤੇ ਰਮਾਇਣ ਦੀ ਕਥਾ ਹੋ ਰਹੀ ਹੈ, ਕਿਤੇ ਗੀਤਾ ਦੀ ਕਥਾ ਹੋ ਰਹੀ ਹੈ, ਵੇਦਾਂ ਦੀ ਕਥਾ ਹੋ ਰਹੀ ਹੈ, ਕੋਈ ਕਥਾ ਨਹੀਂ ਸੀ ਹੋਣੀ, ਕਿਉਂਕਿ ਔਰੰਗਜ਼ੇਬ ਨੇ ਸਾਰੇ ਗ੍ਰੰਥ ਹੀ ਮਿੱਟੀ 'ਚ ਮਿਲਾ ਦੇਣੇ ਸੀ। ਇਹ ਸਭ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਤਾਂ ਜਿਹੜੀ ਹੈ ਸਾਰਿਆਂ ਨੂੰ ਪਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਰੇ ਪਰਿਵਾਰ ਨੂੰ ਯਾਦ ਕਰੋ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 9 ਸਾਲ ਦਾ ਬੇਟਾ ਗੋਬਿੰਦ ਰਾਏ ਆਪਣੇ ਪਿਤਾ ਨੂੰ ਕਿਵੇਂ ਭੇਜ ਰਿਹਾ ਹਿੰਦੂ ਧਰਮ ਬਚਾਉਣ ਦੇ ਲਈ। ਕਿਤਨੀ ਵੱਡੀ ਗੱਲ ਹੈ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਾਂ ਨੂੰ ਵੀ ਯਾਦ ਕਰੋ, ਮਾਤਾ ਨਾਨਕੀ ਜੀ ਨੂੰ, ਬਿਰਧ, ਕਿਵੇਂ ਉਸਨੇ ਆਪਣੇ ਪੁੱਤਰ ਦਾ ਸੀਸ ਆਪਣੀ ਝੋਲੀ ਵਿੱਚ ਪਵਾਇਆ ਹੋਵੇਗਾ, ਗੁਰਮੁਖ ਪਿਆਰੇ। ਫਿਰ ਮਾਤਾ ਗੁਜਰੀ ਜੀ ਨੂੰ ਯਾਦ ਕਰੋ, ਗੁਰੂ ਤੇਗ ਬਹਾਦਰ ਸਾਹਿਬ ਜੀ ਧਰਮ ਪਤਨੀ। ਅਸੀਂ ਬੱਚਿਆਂ ਵਾਲੇ ਹਾਂ, ਪਰਿਵਾਰਾਂ ਵਾਲੇ ਹਾਂ। ਕਿਵੇਂ ਆਪਣੇ ਪਤੀ ਦਾ ਕੇਵਲ ਸੀਸ, ਧੜ ਦਿੱਲੀ ਹੈ, ਕੱਲਾ ਸੀਸ ਹੀ ਆਇਆ। ਸੀਸ ਨੂੰ ਨਾਲੇ ਨਮਸਕਾਰ ਕਰਦੀ ਹੈ ਮਾਤਾ ਗੁਜਰੀ ਜੀ, ਨਾਲੇ ਕੀ ਕਹਿ ਰਹੀ ਹੈ? ਸੁਆਮੀਆਂ, ਤੇਰੀ ਤਾਂ ਨਿਭ ਗਈ, ਹੁਣ ਮੇਰੇ ਉੱਤੇ ਵੀ ਕਿਰਪਾ ਕਰ ਦੇ, ਮੇਰੀ ਵੀ ਏਦਾਂ ਹੀ ਨਿਭ ਜਾਵੇ। ਗੁਰਮੁਖ ਪਿਆਰਿਓ, ਕਿਵੇਂ ਨਿਭਾਈ ਮਾਤਾ ਗੁਜਰੀ ਜੀ ਨੇ, ਕਿਵੇਂ ਨਿਭਾਈ? ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਠੰਡੇ ਬੁਰਜ ਵਿੱਚੋਂ ਭੇਜਦੀ ਰਹੀ। ਦੇਖਿਓ, ਬਾਪ ਦਾਦੇ ਦੀ ਪੱਗ ਨੂੰ ਕਿਤੇ ਦਾਗ ਨਾ ਲਾ ਦਿਓ। ਦੇਖਿਓ, ਈਨ ਨਾ ਮੰਨ ਲਿਓ, ਈਨ ਨਾ ਮੰਨ ਲਿਓ ਕਿਤੇ। ਕਿਤਨੀ ਵੱਡੀ ਕੁਰਬਾਨੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਿਵਾਰ ਦੀ ਕੁਰਬਾਨੀ ਬਿਆਨ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਇਹ ਹੈ, ਜਿਵੇਂ ਆਹ ਲੰਗਰ ਚੱਲ ਰਹੇ ਹੈ, ਗੁਰਮੁਖ ਪਿਆਰੇ ਬਹੁਤ ਸ਼ਰਧਾ ਨਾਲ, ਪਿਆਰ ਨਾਲ ਸੇਵਾ ਕਰ ਰਹੇ ਹੈ। ਉੱਥੇ ਜ਼ਰੂਰਤ ਇਹ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਸਾਨੂੰ ਆਪਣਾ ਪਰਿਵਾਰ ਸਮਝਿਆ। ਉਹਦੇ ਪਰਿਵਾਰ ਵਿੱਚ ਸ਼ਾਮਲ ਹੋਣ ਦੀ ਲੋੜ ਹੈ। ਅੰਮ੍ਰਿਤਧਾਰੀ ਬਣੋ, ਗੁਰੂ ਵਾਲੇ ਬਣੋ, ਆਪ ਗੁਰੂ ਨਾਲ ਜੁੜੋ ਅਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਗੁਰੂ ਨਾਲ ਜੋੜੋ, ਅੰਮ੍ਰਿਤਧਾਰੀ ਬਣੋ। ਫਿਰ ਸਾਨੂੰ ਅਰਦਾਸ ਕਰਨ ਦੀ ਵੀ ਲੋੜ ਨਹੀਂ ਹੈ। ਫਿਰ ਸਾਡੇ ਲਈ ਅਰਦਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਕਰ ਰਹੇ ਹੈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਰਿਵਾਰ ਕਿਹੜਾ? ਉਹਨਾਂ ਤਾਂ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਗੁਰਮੁਖ ਪਿਆਰਿਓ, ਸਾਨੂੰ ਹੀ ਆਪਣਾ ਪਰਿਵਾਰ ਸਮਝਿਆ। ਸਾਡੇ ਵਾਸਤੇ ਜੋ ਕੁਝ ਹੋਇਆ, ਕੁਰਬਾਨੀ ਕੀਤੀ, ਸਾਡੇ ਵਾਸਤੇ ਕੀਤੀ ਹੈ। ਇਸ ਕਰਕੇ ਜ਼ਰੂਰਤ ਹੈ ਉਹਦੇ ਪਰਿਵਾਰ ਵਿੱਚ ਸ਼ਾਮਲ ਤਾਂ ਹੋ ਜਾਈਏ।
ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਕੇਵਲ ਇੱਕੋ ਕਰਤਾਰ ਨੂੰ ਮੰਨਣ ਵਾਲੇ, ਇੱਕ ਰੱਬ ਨੂੰ ਮੰਨਣ ਵਾਲੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਿਵਾਰ ਦੇ ਮੈਂਬਰ ਹਨ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਨੂੰ ਕੋਟ ਕੋਟ ਪ੍ਰਣਾਮ ਹੈ ਅਤੇ ਅਸੀਂ ਤਦ ਹੀ ਇਹ ਸਾਡੇ ਸਾਰੇ ਜੋ ਸਮਾਗਮ ਮਨਾਏ ਹੋਏ ਸਫਲੇ ਤਦ ਹੋਣਗੇ ਜਦੋਂ ਅਸੀਂ ਉਹਨਾਂ ਦੇ ਦਿਹਾੜੇ ਤਾਂ ਮਨਾਉਂਦੇ ਹਾਂ, ਉਹਨਾਂ ਨੂੰ ਵੀ ਮਨਾਈਏ। ਉਹਨਾਂ ਨੂੰ ਮਨਾਉਣਾ ਦਾ ਮਤਲਬ ਉਹਨਾਂ ਨੂੰ ਖੁਸ਼ ਕਰੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਉਹਨਾਂ ਦੇ ਦੱਸੇ ਹੋਏ, ਉਹਨਾਂ ਦੀ ਦਿੱਤੀ ਹੋਈ ਸਿੱਖਿਆ ਆਪਣੇ ਹਿਰਦੇ ਵਿੱਚ। ਸੋ ਇੰਨਾ ਕੁ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ। ਬਾਬਾ ਜੀ, ਜੋ ਹੁਣੇ-ਹੁਣੇ ਨਗਰ ਕੀਰਤਨ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦਿੱਲੀ ਤੋਂ ਆ ਰਹੇ ਨੇ, ਸੰਪੰਨ ਹੋਣੇ ਨੇ ਅਨੰਦਪੁਰ ਸਾਹਿਬ ਵਿਖੇ, ਕੀ ਕਹਿਣਾ ਚਾਹੋਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਜੋ ਕੁਰਾਲੀ ਦੇ ਵਿੱਚ ਸੰਗਤਾਂ ਨੇ ਪਿਆਰ ਵਿਖਾਇਆ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਯਾਦ ਤਾਜ਼ਾ ਕਰਦਿਆਂ ਹੋਇਆਂ ਤੇ ਗੁਰਮੁਖੋ ਪੰਥ ਅਕਾਲੀ ਤਰਨਾ ਦਲ ਜਥੇਬੰਦੀ ਬਾਬਾ ਤੱਕੜ ਸਿੰਘ, ਅਸੀਂ ਵੀ ਇੱਥੇ ਛਾਉਣਾ ਬਣਾਇਆ। ਪਹਿਲਾਂ ਮੋਹਾਲੀ ਮੋਰਚੇ ਤੇ ਸੀ। ਭਾਗਾਂ ਵਾਲਿਓ, ਬਚਨ ਇਸ ਤਰ੍ਹਾਂ ਵਾ, ਇਹ ਸ਼ੁਰੂਆਤ ਜਿਹੜੀ ਹੋਈ ਆ, ਇਹ ਬਾਬਾ ਮੇਜਰ ਸਿੰਘ ਜੀ ਇੱਕ ਦਿਨ ਬੈਠੇ ਸੁਲਤਾਨਪੁਰ ਤੇ ਬਾਬਾ ਬਲਦੇਵ ਸਿੰਘ ਜੀ ਵੱਲਾ ਤੇ ਜਥੇਬੰਦੀਆਂ ਕਹਿਣ ਲੱਗੀਆਂ, ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਦਾ ਦੁਨੀਆ ਦੇਸ਼ਾਂ ਵਿਦੇਸ਼ਾਂ 'ਚ ਦਿਨ ਮਨਾ ਰਹੀ ਆ। ਭਾਈ ਸਾਹਿਬ, ਭਾਈ ਜੈਤਾ ਜੀ, ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦਾ ਜੋ ਸੀਸ ਭੇਟਾ ਦਿਵਸ ਆ, ਆਪਾਂ ਨੂੰ ਮਨਾਉਣਾ ਚਾਹੀਦਾ, ਜਿਹੜਾ ਅੱਜ ਗੁਰਮੁਖੋ ਜੰਗੀ ਪੱਧਰ ਤੇ ਮਨਾਇਆ ਜਾ ਰਿਹਾ, ਜਿਹੜਾ ਅੱਜ ਵੀ ਜੋੜ ਮੇਲਾ ਅਨੰਦਪੁਰ ਸਾਹਿਬ ਤੱਕ ਦਿੱਲੀ ਤੋਂ ਜਾ ਰਿਹਾ ਵਿਸ਼ਾਲ ਨਗਰ ਕੀਰਤਨ। ਇਸੇ ਵਿਸ਼ਾਲ ਨਗਰ ਕੀਰਤਨ ਦੀਆਂ ਰੌਣਕਾਂ ਨੂੰ ਵਧਾਉਣ ਵਾਸਤੇ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਕੁਰਬਾਨੀ ਕੀਤੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੇ ਜੀ, ਭਾਈ ਜੈਤਾ ਜੀ, ਭਾਈ ਗੁਰਦਿੱਤਾ ਜੀ, ਜਿਨ੍ਹਾਂ ਸਿੰਘਾਂ ਨੇ ਕੁਰਬਾਨੀ ਕੀਤੀ ਆ। ਆਂਹਦੇ ਆ, ਜੇ ਬਾਬਾ ਜੀਵਨ ਸਿੰਘ ਜਾ ਕੇ ਦਿੱਲੀਓਂ ਸੀਸ ਲਿਆਉਂਦਾ ਨਾ, ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ, ਐਲੀ ਐਲੀ ਕਰਦੇ ਸਾਰੇ, ਕੋਈ ਗੱਜ ਕੇ ਫਤਿਹ ਬੁਲਾਉਂਦਾ ਨਾ, ਜੇ ਬਾਬਾ ਜੀਵਨ ਸਿੰਘ ਜਾ ਕੇ ਦਿੱਲੀਓਂ ਸੀਸ ਲਿਆਉਂਦਾ ਨਾ। ਗੁਰਮੁਖੋ ਪਿਆਰਿਓ, ਅਰਦਾਸ ਦੇ ਵਿੱਚ ਅੱਜ ਪੜ੍ਹਿਆ ਜਾਂਦਾ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ, ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟੱਲ ਧਰਮ ਦਾ ਜੈ ਜੈਕਾਰ।
ਇਹ ਉਦੋਂ ਗੁਰੂ ਜੀ ਨੇ ਵਰਦਾਨ ਦਿੱਤਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸੀਸ ਲੈ ਕੇ ਭਾਈ ਜੈਤਾ ਜੀ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਾਇਆ। ਉਦੋਂ ਵਰਦਾਨ ਦਿੱਤਾ ਜਦੋਂ ਗੁਰਿਆਈ ਦੀ ਸਾਰੀ ਰਸਮ ਲੈ ਕੇ ਦਿੱਲੀ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਤੱਕ ਪਹੁੰਚਾਈ। ਜੇ ਉਦੋਂ ਦਿੱਤਾ ਵਰਦਾਨ ਜਦੋਂ 57 ਸ਼ਲੋਕ ਤੇ 59 ਸ਼ਬਦ ਜਿਹੜੇ ਭੋਗ ਦੇ ਸਮੇਂ ਪੜ੍ਹੇ ਜਾਂਦੇ ਆ, ਇਹ ਸੰਪੂਰਨਤਾ ਕਰਾਉਣ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਭਾਈ ਜੈਤੇ ਦਾ, ਬਾਬਾ ਜੀਵਨ ਸਿੰਘ ਦਾ ਬਹੁਤ ਵੱਡਾ ਰੋਲ ਆ। ਜੇ ਅੱਜ ਕੁਰਬਾਨੀ ਕੀਤੀ, ਗੁਰੂ ਗੋਬਿੰਦ ਸਿੰਘ ਦੇ ਪਿਤਾ ਜੀ ਸ਼ਹੀਦ ਹੋਏ ਗੁਰੂ ਤੇਗ ਬਹਾਦਰ ਸਾਹਿਬ, ਭਾਈ ਜੈਤੇ ਦੇ ਪਿਤਾ ਸਦਾਨੰਦ ਦੀ ਵੀ ਕੁਰਬਾਨੀ ਉਸੇ ਹੀ ਚਾਂਦਨੀ ਚੌਂਕ ਦੇ ਵਿੱਚ ਹੋਈ। ਜੇ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਾਰਾਜ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਇਸ ਤਰ੍ਹਾਂ ਹੀ ਬਾਬਾ ਸੁੱਖਾ ਸਿੰਘ, ਸੇਵਾ ਸਿੰਘ, ਗੁਰਦਿਆਲ ਸਿੰਘ, ਗੁਲਜ਼ਾਰ ਸਿੰਘ, ਬਾਬਾ ਜੀਵਨ ਸਿੰਘ ਦੇ ਹੀ ਚਾਰ ਹੀ ਗੁਰਮੁਖੋ ਪਿਆਰੋ ਰਾਜਕੁਮਾਰ ਸ਼ਹੀਦੀਆਂ ਪਾ ਗਏ ਦੇਸ਼ ਕੌਮ ਦੇ ਵਾਸਤੇ, ਪੰਥ ਵਾਸਤੇ। ਤੇ ਜਿਹੜਾ ਕਲਗੀ ਤੋੜਾ, ਉਹ ਵੀ ਬਾਬਾ ਜੀਵਨ ਸਿੰਘ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਦੇ ਕੇ ਸਤਿਗੁਰਾਂ ਨੇ ਸਨਮਾਨਿਤ ਕੀਤਾ। ਗੁਰਮੁਖੋ, ਉਹ ਹੀ ਭਾਈ ਜੈਤੇ ਨੂੰ ਖੁਸ਼ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਦਾ ਜਦੋਂ ਵਰਦਾਨ ਦੇਣ ਲੱਗੇ, ਕਹਿਣ ਲੱਗੇ, ਭਾਈ ਜੈਤਿਆ, ਕੁਝ ਮੰਗ। ਭਾਈ ਜੈਤਾ ਆਂਹਦਾ, ਮਹਾਰਾਜ ਕੀ ਮੰਗੀਏ, ਇਹ ਮੇਰੇ ਗੁਰੂ ਪਿਤਾ ਦਾ ਸੀਸ। ਇਹ ਕਹਿਣ ਲੱਗੇ, ਭਾਈ ਜੈਤਾ ਜੀ, ਤੁਸੀਂ ਪਿਤਾ ਦਾ ਸੀਸ ਲੈ ਕੇ ਆਏ ਹੋ। ਭਾਈ ਜੈਤਾ ਆਂਹਦਾ, ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਮੈਨੂੰ ਲੈ ਆਏ ਆਪ ਜੀ ਦੇ ਕੋਲ। ਤੇ ਗੁਰੂ ਸਾਹਿਬ ਜੀ ਦੇ ਸ਼ਰਧਾਵਾਨ ਸਿੱਖ ਨੇ ਕਿਹਾ, ਮਹਾਰਾਜ, ਮੈਂ ਕੀ ਮੰਗਾਂ ਆਪਦੇ ਘਰ ਦੇ ਵਿੱਚੋਂ? ਕੀ ਮੰਗਿਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ, ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟੱਲ ਧਰਮ ਦਾ ਜੈ ਜੈਕਾਰ। ਜਿਹੜਾ ਪਿੱਛੇ ਜਿਹੇ ਵਿਵਾਦ ਵੀ ਚੱਲਦਾ ਸੀ ਚੌਥੇ ਪੌੜੇ ਦਾ, ਚੌਥੀ ਬਾਹੀ ਦੇ ਮਾਲਕ ਬਣਾਇਆ ਗੁਰੂ ਗੋਬਿੰਦ ਸਿੰਘ ਨੇ। ਉਸ ਤੋਂ ਪਹਿਲਾਂ ਪੰਜਵੇਂ ਪਾਤਸ਼ਾਹ ਦੇ ਦੋ ਸਿੱਖ ਹੋਏ, ਚੀਕੋ ਤੇ ਮੀਕੋ। ਉਹਨਾਂ ਨੇ ਹਰਿਮੰਦਰ ਸਾਹਿਬ ਦੀ ਬਾਹੀ ਦੀ ਸਰੋਵਰ ਦੀ ਸਾਰੀ ਮਿੱਟੀ ਕੱਢੀ। ਉਹਨਾਂ ਨੂੰ ਆਖਿਆ, ਮਜ਼੍ਹਬੀ ਉੱਪਰ ਸਤਿਗੁਰੂ ਐਸੀ ਕਿਰਪਾ ਕੀਨ, ਬਾਹੀ ਚੌਥੀ ਅੰਮ੍ਰਿਤ ਤਾਲ ਦੀ ਸਤਿਗੁਰ ਹੱਥੀਂ ਦੇਣ। ਅੱਜ ਉਹਨਾਂ ਸ਼ਹੀਦਾਂ ਦੇ ਦਿਹਾੜੇ ਮਨਾਏ ਜਾ ਰਹੇ ਆ। ਮੈਂ ਆਪ ਜੀ ਦੇ ਚੈਨਲ ਦਾ, ਇਹ ਨਗਰ ਦੜੇੜੇ ਦੀ ਸੰਗਤ ਆ, ਬਹੁਤ ਵੱਡਾ ਉਪਰਾਲਾ ਕੁਰਾਲੀ ਦੀ ਸੰਗਤ ਹਰ ਸਾਲ ਕਰਦੀ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖਣ। ਮੱਕੀ ਦੇ ਪ੍ਰਸ਼ਾਦੇ ਪਕਾਉਣ ਦੀਆਂ ਇਹ ਬੀਬੀਆਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੀ। ਸਾਗ ਬਣ ਰਿਹਾ, ਦੁੱਧ ਸਮੁੰਦਰ ਦੇ ਗੱਫੇ ਲੰਗਰਾਂ ਵਾਸਤੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ। ਸਭ ਦਾ ਧੰਨਵਾਦ, ਸਭ ਦਾ ਧੰਨਵਾਦ। ਬੁਲਾਓ ਫਤਿਹ, ਪਾਓ ਫਤਿਹ, ਆਖੋ ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।